ਨਾ ਗਊਸ਼ਾਲਾ ਵਿਖੇ ਮੈਂ ਆਈ ਆ ਤੇ ਬੜੇ ਦਿਲੋਂ ਤੁਹਾਡਾ ਧੰਨਵਾਦ ਕਰਦੀ ਆ ਕਿ ਮੇਰੀ ਨਿਮਾਣੀ ਜੀ انسان ਨੂੰ ਤੁਸੀਂ ਇੱਥੇ ਮੌਕਾ ਦਿੱਤਾ ਕਿ ਮੈਂ ਆਰਤੀ ਕਰ ਸਕੀ ਪਹਿਲਾਂ ਲੇਟ ਹੋ ਗਿਆ ਕਿਉਂਕਿ ਸੁਆਮੀ ਜੀ ਦੇ ਚਰਨਾਂ 'ਚ ਬੈਠੀ ਸੀ ਉਹ ਜਦੋਂ ਕੋਈ ਸੁਆਮੀ ਜੀ ਮਿਲ ਜਾਂਦੇ ਮੈਂ ਉਹਨਾਂ ਦੇ ਚਰਨ ਫੜ ਕੇ ਬਹਿ ਜਾਂਦੀ ਆ ਵੀ ਮੈਨੂੰ ਆ ਜਿਹੜੀ ਲੋਕ ਹੈ ਨਾ ਇਹ ਲੋਕਾਂ ਤੋਂ ਦੂਰ ਕਰਕੇ ਆਪਣੀ ਸੇਵਾ 'ਚ ਲਾ ਲਓ ਮੈਨੂੰ ਕਿੱਥੇ ਛੱਡਿਆ ਹੋਇਆ ਕਿਉਂਕਿ ਝੂਠ ਕਿਸੇ ਨੂੰ ਬਰਦਾਸ਼ਤ ਹੀ ਨਹੀਂ ਉਹ ਝੂਠ ਬੋਲ ਲੋਗਾ 150 ਬਿਚੂ ਆਏ ਨੇ ਤੁਹਾਨੂੰ ਵੱਡਣ ਉਹ ਬੰਦਾ ਝੂਠ ਹੀ ਸੁਣਾ ਚਾਹੁੰਦਾ ਪਰ ਅਸੀਂ ਸੱਚ ਦੇ ਖੜੇ ਹਾਂ ਅਸੀਂ ਸੱਚ ਹੀ ਬੋਲਾਂਗੇ ਤਾਂ ਮੈਂ ਕਿੰਨੀ ਆ ਸੁਆਮੀ ਜੀ ਨੇ ਵੀ ਕਹਿ ਕਿ ਅੰਹਾ ਭਾਈ ਚੜ੍ਹਨਾ ਚ ਰੱਖ ਲੋ ਤੇ ਮੈਂ ਦਾ ਕੀ ਆ ਮੈਂ ਤਾਂ ਸਾਡੇ ਅੰਮ੍ਰਿਤਸਰ ਰਹਿਣੀ ਆ ਸਾਡੇ ਤਾਂ ਗੋਲਡਨ ਟੈਂਪਲ ਹੈ ਜਿਸੇ ਸਾਰੀ ਦੁਨੀਆ ਆਂਦੀ ਹੈ ਤੇ ਮੇਰੇ ਪਿਓ ਨੇ ਕਿਹਾ ਹੋਇਆ ਸੀ 3 ਘੰਟੇ ਸੇਵਾ ਕਰੀ ਫਿਰ ਲੰਗਰ ਖਾਈ ਤੇ ਆਪਾਂ ਤਾਂ ਉੱਥੇ ਹੀ ਆ ਉੱਥੇ ਨਾ ਹੋ ਸਾਨੂੰ ਕੋਈ ਸ਼ੌਕ ਨਹੀਂ ਪਰ ਲੋਕਾਂ ਦੀ ਸੇਵਾ ਕਰਨ ਦਾ ਬਹੁਤ ਸ਼ੌਕ ਹੈ ਉਹ ਜਿਵੇਂ ਮਰਜ਼ੀ ਵਾਇਕ ਨੂੰ ਮੌਕਾ ਦੇਵੇ ਆਪਣੀ ਫਾਊਂਡੇਸ਼ਨ ਖੋਲੀਏ ਕਿਉਂਕਿ ਗਰੀਬ ਜਨਤਾ ਦਾ ਜਿਹੜੇ ਲੀਡਰ ਦਿਲ ਤੋੜਦੇ ਆ ਝੂਠ ਬੋਲ ਕੇ ਉਹ ਬਰਦਾਸ਼ਤ ਨਹੀਂ ਤੁਸੀਂ ਸੱਚ ਬੋਲ ਲੋਕਾਂ ਨਾਲ ਸੱਚ ਬੋਲੋ ਤੇ ਜੋ ਪ੍ਰੋਮਿਸ ਕੀਤਾ ਉਹ ਕਰਕੇ ਦਿਖਾਓ ਨਹੀਂ ਤਾਂ ਗੱਡੀਆਂ ਛੱਡੋ ਮੂੰਹ ਤੋਂ ਜੋ ਵਚਨ ਕੱਢੇ ਆ ਉਹਨਾਂ ਨੂੰ ਪੂਰੇ ਕਰੋ ਕਿਉਂਕਿ ਤੁਸੀਂ ਪਰਮਾਤਮਾ ਦੀ ਆਤਮਾ ਨੂੰ ਝੂਠ ਬੋਲ ਰਹੇ ਹੋ ਉਹ ਜਿਹੜੀ ਆਤਮਾ ਪਰ ਮਾਤਮਾ ਨਾਲ ਜੁੜਾ ਨਹੀਂ ਹੈ ਤੁਸੀਂ ਉਹਨਾਂ ਨੂੰ ਝੂਠ ਬੋਲ ਰਹੇ ਹੋ ਤੁਹਾਡੇ ਚੰਨਾ ਦਮ ਹੈ ਵੀ ਆਪਾਂ ਝੂਠ ਬੋਲਦੀਏ ਫਿਰ ਮਾ ਬਗਲਾ ਮੁਖੀ ਜੀ ਮੈਂ ਕਹਿੰਨੀ ਆ ਇਹਨਾਂ ਦਾ ਸਹਾਰਾ ਲੈ ਕੇ ਮੈਨੂੰ ਪਤਾ ਚੱਲਿਆ ਕਿਨੇ ਲੋਕ ਸਾਨੂੰ ਸੁਹਾ ਸੁਹਾ ਕਰਦੇ ਗਾਲਾਂ ਕੱਢ ਕੇ ਉੱਥੇ ਲੋਕਾਂ ਨੇ ਇਹ ਵੀਡੀਓ ਭੇਜੀਆਂ ਤੇ ਮਾਪੂ ਬਿਹਾ ਮੁਖੀ ਜੀ ਉਹਨਾਂ ਦੀ ਸੁਣੂਗੀ ਅਸੀਂ ਕਾ ਨਹੀਂ ਗਏ ਨਾ ਕਿਰੇ ਕਿਸੇ ਦੇ ਖਿਲਾਫ ਅਸੀਂ ਤੇ ਕਹ ਮਾਈ ਆਪਣੇ ਸਾਡੇ ਘਰੇ ਮੰਦਰ ਵੀ ਹੈ ਗੁਰਦੁਆਰਾ ਵੀ ਹੈ ਵੀ ਮਾਈ ਤੂੰ ਰੱਖਿਆ ਕਰੀ ਪਰ ਤੋਨਾਂ ਨੂੰ ਮਾਫ ਕਰਦੀ ਜਿਹੜੇ ਤੇਰੇ ਘਰ ਆ ਕੇ ਗਲਤ ਕੰਮ ਕਰ ਰਹੇ ਆ ਸੱਚ ਨੂੰ ਦੁਬਾਨ ਦੀ ਕੋਸ਼ਿਸ਼ ਕਰ ਰਹੇ ਆ ਸੱਚ ਨੂੰ ਸੁਹਾ ਕਰ ਰਹੇ ਆ ਸਾਡੇ ਨਾਮ ਲੈ ਕੇ ਸੁਹਾ ਕਿੱਥੇ ਮਾਪ ਲਗੋਂ ਕਿੰਨੇ ਰੱਬ ਨੇ ਰੱਖ ਲਿਆ ਹੁ ਕੀ ਕਰ ਲਓਗੇ ਸੋ ਗਉ ਸੇਵਾ ਇਸ ਤੋਂ ਵੱਡੀ ਸੇਵਾ ਹੈ ਨਹੀਂ ਕੋਈ ਕਲਯੁਗ ਦੀ ਨਿਸ਼ਾਨੀ ਕੀ ਦਸੀ ਪਰਮਾਤਮਾ ਨੇ ਜਿਗਦੰ ਗਊ ਮਾਤਾ ਕੂੜੇ ਦੇ ਵਿੱਚ ਆਪਣਾ ਖਾਣਾ ਲੱਭੂਗੀ ਤੁਹਾਡੇ ਸਾਰਿਆਂ ਦੇ ਘਰ ਖਾਣਾ ਬਚਦਾ ਕਿ ਨਹੀਂ ਤੁਸੀਂ ਸਬਜੀ ਬਣਾਨੀਓ ਪੱਤੇ ਬਚਦੇ ਨੇ ਕਿ ਨਹੀਂ ਪੱਤੇ ਤਾਂ ਦੇ ਸਕਦੇ ਆ ਗਊ ਮਾਤਾ ਨੂੰ ਪੈਸਟਿਸਾਈਡ ਵਾਲਾ ਖਾਣਾ ਖਿਲਾਣੇ ਆ ਘਰ ਦੀ ਰੋਟੀ ਪਹਿਲਾਂ ਸੰਭਾਲ ਕੇ ਦੋ ਰੋਟੀਆਂ ਰੱਖ ਦੋਗੇ ਤੇ 33 ਕਰੋੜ ਦੇਵੀ ਦੇਤਿਆਂ ਦੇ ਵਾਸਾ ਹੈ ਗਊ ਮਾਤਾ 'ਚ ਤੇ ਅੱਜ ਠੱਕੇ ਖਾ ਰਹੀ ਐ ਜੋ ਦੀ ਸੇਵਾ ਕਰ ਲੋ ਆ ਮੈਂ ਤੇ ਮੇਰੀ ਕੁੜੀ ਵੜੇ ਲੈਣੇ ਆ ਜਦੋਂ ਦੇਖੋ ਸਾਡੀ ਰੀਲ ਜਿੱਥੇ ਗਊ ਮਾਤਾ ਮਿਲੇ ਉਹਦੇ ਮਾਤਾ ਜਿੰਨੇ দান ਕੀਤੇ ਦੱਸਣਾ ਨਹੀਂ ਚਾਹੀਦਾ ਗੁਪਤਦਾਨ ਹੁੰਦੇ ਆ ਹਮੇਸ਼ਾ দান ਕੀਤਾ ਗਊ ਮਾਤਾ ਤੇ ਬਛੜਾ ਪੰਜਾਬ ਲਈ ਕੀ ਸੋਚਿਆ ਵੀ ਜਿਹੜੇ ਹੜ੍ਹਾਂ ਚ ਲੋਕਾਂ ਦੇ ਘਰ ਤਬਾਹ ਹੋਏ ਆ ਉਹਨਾਂ ਸਾਰਿਆਂ ਨੂੰ ਮੈਂ ਬਰਿੰਦਾਵਨ ਜਾ ਕੇ ਆਈਆਂ ਸਾਹੀ ਵਾਲੇ ਗੀਤ ਗਊ ਕਮਾਲਿਆਂੂੰਗੀ ਮੰਗ ਕੇ ਲਾਉਂਗੀ ਸੰਤਾ ਤੋਂ ਇੱਕ ਗਊ ਇੱਕ ਬਛੜਾ ਹਰੇਕ ਨੂੰ ਦਬਾਂਗੇ ਅੱਗੇ ਤੋਂ ਜਿਹੜਾ দান ਕਰਨਾ ਹੈ ਆਪਾਂ ਕੁਝ ਨਹੀਂ ਸੈਲੀਬ੍ਰੇਟ ਕਰੀਦਾ ਜਿਹੜਾ ਪੈਸਾ ਹੁੰਦਾ ਗਊਦਾਨ ਕਰੀਦਾ ਜਾ ਕੇ ਘਰ ਚ ਬੰਦਾਂਗੇ ਵਿਆਹ ਲੈ ਭਾਈ ਨਾਲੇ ਦੁੱਧ ਪੀ ਨਾਲੇ ਲੋਕਾਂ ਨੂੰ ਪਿਲਾ ਤੇ ਨਾਲੇ ਆਪਣਾ ਖਰਚਾ ਕਰ ਤੇ ਜਿਹੜੀ ਆਪਾਂ ਬਾਹਰੋਂ ਜਿਹੜੀ ਆਪਣੀ ਸਵਾ ਲੱਖ ਏਕੜ ਗਊਚਰ ਭੂਮੀ ਹੈ ਪੰਜਾਬ ਦੀ ਜਿਹੜੀ ਸਰਕਾਰ ਨੇ ਦਬ ਰੱਖੀ ਹੈ ਜਿਹੜੀ ਫਾਈਲ ਮੈਨੂੰ ਲੋਕਲ ਬਾਡੀਜ਼ ਛੱਡ ਕੇ ਆ ਨਹੀਂ ਪਈ ਸਵਾ ਲੱਖ ਗਾਂ ਬਾੜ ਨਹੀਂ ਫਿਰਦੀ ਸੋ ਉੱਥੇ ਇੱਕ ਗਾਂ ਇੱਕ ਏਕੜ ਦੀ ਮਾਲਕ ਹੈ ਇੱਕ ਏਕੜ ਦੀ ਜਿਹੜੀ ਅਸੀਂ ਬੇਜ਼ੁਬਾਨ ਗਾਂ ਦੀ ਜ਼ਮੀਨਾਂ ਦੱਬੀਆਂ ਹੋਈਆਂ ਅਸੀਂ ਉਹਨਾਂ ਤੇ ਬੈਠੇ ਹਾਂ ਅਸੀਂ ਉਹਨਾਂ ਤੇ ਆਪਣੀ ਮਹਿਲ ਬਣਾ ਰਹੇ ਹਾਂ ਰਾਜੇ ਮਹਾਰਾਜੇ ਦੀ দান ਕੀਤੀ ਹੋਈ ਚੀਜ਼ ਰਜਿਸਟਰੀ ਨਹੀਂ ਹੁੰਦੀ ਐਨੇ ਸਵਾ ਲੱਖ ਚੋਂ ਅਸੀਂ 80 ਹਜ਼ਾਰ ਤੱਕ ਤਾਂ ਕੱਢ ਲਈ ਸੀ ਉਹ ਲੋਕਾਂ ਨੇ ਐਸੀ ਰੱਖੀ ਹੋਈ ਹੈ ਦੱਬੀ ਨਹੀਂ ਹੈ 25% ਦੱਬੀ ਹੋਈ ਆਪਾਂ ਬਾਕੀ ਵੀ ਲੈ ਲਈਏ 1 ਏਕੜ ਚ ਇੱਕ ਗਾਂ ਜਾਂਦੀ ਹੈ ਤੇ ਅੱਜ ਕੱਲ ਵੀ ਮੇਰੀ ਉੱਲ ਚੱਲੀ ਹੈ ਰੀਲ ਗਊ ਉਤਰ ਬਾਰੇ ਗਊ ਉਤਰ ਦਾ ਉਹ ਪ੍ਰੋਸੈਸ ਕਰਕੇ ਡਿਸਟਿਲ ਕਰਕੇ ਜਿਹੜਾ ਉਹ ਬਣਾਉਂਦੇ ਮੈਂ ਇਹ ਨਹੀਂ ਕਹਿੰਦੀ گاਵਾ ਦੇ ਨੀਚੇ ਚਲੇ ਜੇ ਦੋ ਪੀ ਲੋ ਪਰ ਉਹ ਅੰਮ੍ਰਿਤ ਹੈ ਉਹ ਅੰਮ੍ਰਿਤ ਮੰਦ ਹੈ ਐ ਉਹਦਾ ਸੇਵਨ ਕਰਨ ਨਾਲ ਜਾਂ ਜਿੱਥੇ ਵੀ ਤੁਸੀਂ ਗੰਦਗੀ ਚ ਬੈਠੇ ਹੋ ਘਰ ਜਾ ਕੇ ਇੱਕ ਗੋਟ ਕੰਪਾ ਲੋ ਬਾਲਟੀ ਚ ਤੇ ਨਾਲੋ ਥੋੜੀ ਸਾਰੀ ਨੈਗੇਟਿਵ એનર્ਜੀ ਉਰ ਜਾਂਦੀ ਤੇ ਗਊ ਦੀ ਸੇਵਾਛੋਦੇ ਪੁਰਾਣੇ ਜਨਮਾਂ ਦੇ ਪਾਪ ਸਭ ਤੁਲ ਜਾਂਦੇ ਆਂ ਸਿਰ ਗਊ ਮਾਂ ਕੋਲ ਨੂੰ ਆਓ ਸੇਵਾ ਕਰੋ ਪਿਆਰ ਕਰੋ ਚਾਰਾ ਦੇ ਦੋ ਮੰਗਦੀ ਕੀ ਐ ਐਂ ਅੱਖਾਂ ਚ ਇੰਨਾ ਕੁ ਪਿਆਰ ਐ ਉਹਦੇ ਐ ਉਹਦੀ ਅੱਖਾਂ ਚੱਖਾ ਭਾ ਕੇ ਤਾਂ ਦੇਖੋ ਕੀ ਕਹਿੰਦੀ ਐ ਇੰਨਾ ਪਿਆਰ ਦਿੰਦੀ ਐ ਜੋ ਆਪਾਂ ਨੂੰ ਆਪਣੇ ਘਰ ਦੇ ਨਹੀਂ ਦਿੰਦੇ ਸੋ ਉਹਨੂੰ ਪੂਜਣਾ ਸਿੱਖਿਏ ਲੋਕਾਂ ਨੂੰ ਜਾਗਰੂਕ ਕਰਾਈਏ ਵੀ ਕੂੜੇ ਚ ਨਾ ਹੋ ਮਾਰੇ ਐਨੀ ਰੋਟੀ ਤਾਂ ਆਪਣੇ ਕੋਲ ਹੈਗੀ ਐ ਵੀ ਦੋ ਰੋਟੀਆਂ ਕੱਢ ਕੇ ਉਹਨੂੰ ਖਿਲਾ ਦਈਏ ਗੱਡੀ ਚ ਰੱਖ ਲਿਆ ਕਰੋ ਮੈਂ ਰੱਖਦੀ ਆਈ ਆ ਗੱਡੀ ਚ ਰੱਖੋ ਜਦੋਂ ਵੀ ਮਿਲੇ ਗਊ ਮਾਤਾ ਨੂੰ ਥੋੜਾ ਸੇਵਾ ਕਰ ਦਿਓ ਤੁਹਾਡੇ ਪਾਪ ਮੁਕਤ ਹੋ ਜਾਓ ਬਹੁਤ ਬਹੁਤਾਂ ਦਾ ਸਾਰੇ ਆ